ਸਤਿ ਸ੍ਰੀ ਅਕਾਲ ਦੋਸਤੋ, ਮੈਂ ਰੰਧਾਵਾ। ਵੀਰੋ, ਪਹਿਲੀ ਗੱਲ ਤਾਂ ਵੀ ਜਿਹੜੀ ਮੇਰੀ ਆਹ ਵੀਡੀਓ ਆ, ਇਹਨੂੰ ਕਿਸੇ ਵੀ ਪਾਰਟੀ ਬਾਜੀ ਨਾਲ ਨਾ ਜੋੜਿਆ ਜਾਵੇ, ਕਿਉਂਕਿ ਖੈਰਾ ਮੇਰੀ ਭੂਆ ਦਾ ਮੁੰਡਾ ਨਹੀਂ, ਭਗਵੰਤ ਮਾਨ ਨਹੀਂ, ਕੋਈ ਵੀ ਪਾਰਟੀ ਵਾਲਾ ਮੇਰੀ ਭੂਆ ਦਾ ਮੁੰਡਾ ਨਹੀਂ ਲੱਗਦਾ ਤੇ ਨਾ ਹੀ ਮੈਂ ਇਹਨਾਂ ਨੂੰ ਪਸੰਦ ਕਰਦਾ, ਕਿਉਂਕਿ ਪਾਰਟੀਆਂ ਦਾ ਤੁਹਾਨੂੰ ਪਤਾ ਹੀ ਆ ਵੀ ਕੀ ਹਾਲ ਆ, ਹੈਂ, ਕਿਉਂਕਿ ਇਹਨਾਂ ਨੇ ਆਪਣੇ ਲਈ ਕੀਤਾ ਕੀ ਆ ਪਾਰਟੀਆਂ ਵਾਲਿਆਂ ਨੇ, ਹਨਾ। ਪਰ ਮੈਂ ਅੱਜ ਜਿਹੜੀ ਗੱਲ ਤੇ ਲਾਈਵ ਹੋਇਆਗਾ, ਉਹ ਮੈਂ ਲਾਈਵ ਹੋਇਆਗਾ ਪਰਮਜੀਤ ਕੌਰ ਖਾਲੜਾ। ਪਰਮਜੀਤ ਕੌਰ ਖਾਲੜਾ ਸਾਰਿਆਂ ਨੂੰ ਪਤਾ ਹੀ ਆ। ਕੀ ਹਾਲ ਆ ਰਾਜਵਿੰਦਰ ਸਿੰਘ, ਰਾਜਵਿੰਦਰ ਸਿੰਘ ਧਾਲੀਵਾਲ, ਕੀ ਹਾਲ ਆ ਵੀਰ ਬਲਵੰਤ? ਤੇ ਗੱਲ ਵੀਰੋ ਇਹ ਆ ਵੀ ਜਿਹਦੀ ਜਿਹਦੀ ਜ਼ਮੀਰ ਜਾਗਦੀ ਆ, ਉਹ ਸ਼ੇਅਰ ਕਰ ਦਿਓ ਵੀਡੀਓ ਨੂੰ। ਜਿਹਦੀ ਜਿਹਦੀ ਵੀ ਜ਼ਮੀਰ ਜਾਗਦੀ ਆ ਨਾ, ਉਹ ਵੀਡੀਓ ਨੂੰ ਸ਼ੇਅਰ ਕਰ ਦਿਓ। ਕਾਰਨ ਕੀ ਆ ਵੀ ਪਰਮਜੀਤ ਕੌਰ ਖਾਲੜਾ ਬੇਸ਼ੱਕ ਖਹਿਰੇ ਵੱਲੋਂ ਖੜੀ ਹੋਈ ਆ, ਪਰ ਖਹਿਰੇ ਨਾਲੋਂ, ਖਹਿਰੇ ਦੀ ਪਾਰਟੀ ਨਾਲੋਂ ਉਹਦਾ ਉੱਚਾ ਰੁਤਬਾ। ਕਾਰਨ ਕਿਉਂਕਿ ਜਿਨ੍ਹਾਂ ਨੇ ਸਿੱਖ ਕੌਮ ਲਈ ਕੋਈ ਕੁਰਬਾਨੀ ਕੀਤੀ ਆ, ਆਪਣੇ ਮਹਾਨ ਯੋਧੇ ਹੋਏ ਆ ਸਿੱਖ। ਜਸ ਭੁੱਲਰ ਕਿਵੇਂ ਆ, ਕੀ ਹਾਲ ਆ ਬਾਈ? ਕੈਨੇਡਾ ਵਾਲਾ ਬਾਈ ਆਪਣਾ ਜਸ ਭੁੱਲਰ, ਕੀ ਹਾਲ ਆ? ਤੇ ਗੁਟਰੀ ਧਰਮਪੁਰਾ, ਕੀ ਹਾਲ ਆ ਵੀਰ? ਲਓ ਵੀਰੋ, ਜਿਹਦੀ ਜਿਹਦੀ ਵੀ ਜ਼ਮੀਰ ਜਾਗਦੀ ਆ, ਖਿੱਚ ਕੇ ਵੀਡੀਓ ਸ਼ੇਅਰ ਕਰ ਦਿਓ। ਅੱਜ ਚਾਰ ਕੁ ਗੱਲਾਂ ਕਰਨੀਆਂ ਤੁਹਾਡੇ ਨਾਲ ਵੀ ਪਰਮਜੀਤ ਕੌਰ ਖਾਲੜਾ ਉੱਥੋਂ ਜਿੱਤਣਾ ਜ਼ਰੂਰੀ ਆ। ਜੇ ਨਹੀਂ ਜਿੱਤਦੀ ਤਾਂ ਸਿੱਖ ਕੌਮ ਦੇ ਮੱਥੇ ਤੇ ਕਲੰਕ ਆ ਤੇ ਸਿੱਖ ਕੌਮ ਦੇ ਜਿਹੜੇ ਬੰਦੇ ਕੁਰਬਾਨੀਆਂ ਦਿੰਦੇ ਆ, ਉਹਨਾਂ ਨੂੰ ਕੁਰਬਾਨੀਆਂ ਦੇਣ ਦਾ ਕੋਈ ਫਾਇਦਾ ਨਹੀਂ, ਠੀਕ ਆ। ਕੁਰਬਾਨੀ ਦੇਣ ਦਾ ਫੇਰ ਫਾਇਦਾ ਹੈਗਾ ਜੇ ਤੁਸੀਂ ਸਪੋਰਟ ਕਰੋਗੇ। ਪਾਰਟੀ ਛੱਡੋ, ਖੈਰੇ ਦੀ ਪਾਰਟੀ ਨਾਲੋਂ ਤਾਂ ਬਹੁਤ ਉੱਚਾ ਰੁਤਬਾ ਉਹਦਾ, ਕਿਉਂਕਿ ਜਿਹੜੇ ਸਿੱਖ ਕੌਮ ਲਈ ਲੜਦੇ ਆ, ਜੂਝਦੇ ਆ, ਯੋਧੇ, ਉਹਨਾਂ ਦਾ ਉੱਚਾ ਹੀ ਰਹੂਗਾ ਰੁਤਬਾ। ਪਤਾ ਹੀ ਆ ਤੁਹਾਨੂੰ ਜਸਵੰਤ ਸਿੰਘ ਖਾਲੜਾ ਕੌਣ ਸੀ। ਜਸਵੰਤ ਸਿੰਘ ਖਾਲੜਾ ਉਹ ਯੋਧਾ ਸੀਗਾ ਜਦੋਂ ਅੱਤਵਾਦ ਦੇ ਦੌਰ 'ਚ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਸੀ ਤੇ ਜਿਹੜੀਆਂ ਜਿਹੜੀਆਂ ਲਾਸ਼ਾਂ ਦਾ ਪਤਾ ਨਹੀਂ ਸੀ, ਅਣਪਛਾਤੀਆਂ ਲਾਸ਼ਾਂ ਕਹਿੰਦੇ ਸੀ, ਉਹਨਾਂ ਬਾਰੇ ਜਸਵੰਤ ਸਿੰਘ ਖਾਲੜਾ ਨੇ ਜਾਣਕਾਰੀ ਦਿੱਤੀ ਸੀ। ਜਿਹੜੀ ਬ੍ਰਿਟੇਨ ਦੀ ਸਰਕਾਰ ਸੀ, ਉੱਥੇ ਉਹਨੇ ਜਾ ਕੇ ਰੌਲਾ ਪਾਇਆ ਸੀਗਾ। ਮੁੜ ਕੇ ਉਹਨੂੰ ਘਰੋਂ ਚੱਕ ਕੇ ਜਸਵੰਤ ਸਿੰਘ ਖਾਲੜਾ ਦੇ ਮਾਰ ਕੇ ਗੋਲੀ ਰਾਜਸਥਾਨ ਵਾਲੀ ਪੱਟੀ ਵਾਲੀ ਜਿਹੜੀ ਨਹਿਰ ਜਾਂਦੀ ਆ ਤਰਨਤਾਰਨ ਤੋਂ, ਉਹਦੇ 'ਚ ਉਹਨੂੰ ਸਿੱਟਤਾ ਸੀ ਗੋਲੀ ਮਾਰ ਕੇ। ਤੇ ਕੀ ਹਾਲ ਆ ਵੀਰ ਜਗਰਾਜ ਸੰਧੂ, ਕੀ ਹਾਲ ਆ ਵੀਰੋ? ਜੇ ਤੁਹਾਡੀ ਜ਼ਮੀਰ ਜਾਗਦੀ ਆ, ਤੁਸੀਂ ਧਰਮ ਨੂੰ ਆਪਣੇ ਨੂੰ ਪਿਆਰ ਕਰਦੇ ਹੋ, ਸਿੱਖ ਧਰਮ ਨੂੰ, ਤਾਂ ਵੀਡੀਓ ਖਿੱਚ ਕੇ ਸ਼ੇਅਰ ਕਰ ਦਿਓ। ਮੈਂ ਬੋਲ ਤਾਂ ਸਕਦਾ ਨਹੀਂ ਕਿਉਂਕਿ ਮੈਂ ਤਾਂ ਘੋਨਾ ਮੋਨਾ, ਮੈਂ ਤਾਂ ਆਪ ਨਹੀਂ ਪੂਰਾ ਸਿੱਖ ਹੈਗਾ ਗਾ, ਜਰਮਨ ਮੋਹਾਲੀ ਗਰੁੱਪ ਨਾਲ ਆ। ਬਾਈ ਗੱਲ ਇਹ ਆ ਵੀ ਖਿੱਚ ਕੇ ਸ਼ੇਅਰ ਕਰੋ। ਬਾਈ ਮੈਸੇਜ ਕਰੀ ਸੀ ਇੱਕ ਮੁੱਦੇ ਤੇ, ਕਾਹਦੇ ਤੇ ਬਾਈ ਦੱਸ ਨਹੀਂ, ਕੋਈ ਗੱਲ ਨਹੀਂ। ਗੁਰਦੀਪ ਢਿੱਲੋਂ, ਕੀ ਹਾਲ ਆ? ਤੇ ਗੱਲਾਂ ਤਾਂ ਵੀਰੋ ਇਹੀ ਕਰਨੀਆਂ ਹੁਣ। ਫਰੋਮ ਲੁਧਿਆਣਾ ਮਿਲੇ ਸੀ, ਠੀਕ ਆ ਬਾਈ, ਖਿੱਚ ਕੇ ਵੀਡੀਓ ਸ਼ੇਅਰ ਕਰ ਦਿਓ। ਮੈਂ ਤਾਂ ਦੁਬਾਰੇ ਦੁਬਾਰੇ ਇਹ ਕਹਿਣਾ ਵੀ ਪਰਮਜੀਤ ਕੌਰ ਖਾਲੜਾ ਜੇ ਹਰਦੀ ਆ ਉੱਥੋਂ ਤੇ ਆਪਣੇ ਸਾਰੇ ਸਿੱਖ ਕੌਮ ਦੇ ਮੱਥੇ ਤੇ ਕਲੰਕ ਆ ਕਿ ਜਿਹੜੇ ਸ਼ਹੀਦੀਆਂ ਦੇਣ ਵਾਲੇ ਸਿੱਖ ਕੌਮ ਲਈ ਕੋਈ ਸੂਰਮੇ ਆ, ਜੇ ਉਹਨਾਂ ਦੇ ਆਪਾਂ ਹੱਕ 'ਚ ਨਹੀਂ ਖੜਦੇ, ਉਹਨਾਂ ਨੂੰ ਜਿਤਾਉਂਦੇ ਨਹੀਂ, ਤਾਂ ਆਪਾਂ ਯਾਰ ਖਤਮ ਆ। ਪਤਾ ਕੀ ਆ, ਮੈਂ ਵੀ ਕੌਰ ਕੌਰ, ਹਾਂਜੀ ਹਾਂ, ਲੱਖੀ ਬਰਾੜ ਗਾਜੀਆਂ ਨੇ ਕੀ ਹਾਲ ਆ। ਆਪਸੀ ਖੁੰਦਕ ਕਰਕੇ ਕੌਮੀ ਸ਼ਹਾਦਤਾਂ ਤੇ ਉਂਗਲ ਚੁੱਕਣੀ ਮਾੜੀ ਗੱਲ ਆ, ਬਹੁਤ ਮਾੜੀ ਗੱਲ ਆ। ਜੇ ਦੂਜੀਆਂ ਪਾਰਟੀਆਂ ਇਹ ਕਹਿੰਦੀਆਂ ਨਾ ਵੀ ਪਰਮਜੀਤ ਕੌਰ ਖਾਲੜਾ ਵੀ ਐਂ ਆ ਜਾਂ ਉਹ ਸਾਰਿਆਂ ਨਾਲੋਂ ਬੇਕਾਰ ਬੰਦੇ ਆ, ਫੁੱਦੂ ਬੰਦੇ ਕਹੂੰਗਾ ਮੈਂ ਦੂਜੀਆਂ ਪਾਰਟੀਆਂ ਨੂੰ। ਕਿਉਂ ਕਹੂੰਗਾ? ਸਿੱਖ ਕੌਮ ਲਈ ਐਡੀ ਉਹਨਾਂ ਨੇ ਸ਼ਹੀਦੀ ਦਿੱਤੀ ਆ ਉਹਨਾਂ ਦੇ ਪਰਿਵਾਰ ਨੇ, ਤੇ ਆਪਾਂ ਅੱਜ ਉਹਨਾਂ ਦੇ ਨਾਲ ਨਹੀਂ ਖੜਨਾ। ਜੇ ਅਣਖ ਜਿਉਂਦੀ ਆ ਨਾ ਸਾਰੀਆਂ ਪਾਰਟੀਆਂ ਦੀ, ਕੋਈ ਬੰਦਾ ਉਹਦੇ ਵਿਰੁੱਧ ਨਾ ਖੜਾ ਹੋਵੇ। ਜੇ ਅਣਖ ਜਿਉਂਦੀ ਆ, ਅਸਲੀ ਸਿੱਖ ਧਰਮ ਨੂੰ ਪਿਆਰ ਕਰਦੇ ਹੋ ਨਾ ਤੁਸੀਂ, ਅਸਲੀ ਸਿੱਖ ਕੌਮ ਦੇ ਵਾਰਸਾਂ, ਤਾਂ ਉਹਦੇ ਵਿਰੁੱਧ ਕੋਈ ਖੜਾ ਨਾ ਹੋਵੇ ਪਰਮਜੀਤ ਕੌਰ ਖਾਲੜਾ ਦੇ, ਠੀਕ ਆ। ਉਹਦੇ ਘਰ ਵਾਲੇ ਨੇ, ਜਸਵੰਤ ਸਿੰਘ ਖਾਲੜਾ ਨੇ ਆਪਦੀ ਜਾਨ ਦਿੱਤੀ, ਪਰ ਜਿਹੜੀਆਂ ਲਾਸ਼ਾਂ ਲੁਕੋਈਆਂ ਸੀ, 25,000 ਲਾਸ਼ ਉਹਨੇ ਕਢਾਈ ਸੀ। ਜਦੋਂ punjab 'ਚ 84 ਦਾ ਦੌਰ ਚੱਲ ਰਿਹਾ ਸੀ, ਇੰਦਰਾ ਗਾਂਧੀ ਪ੍ਰਧਾਨ ਮੰਤਰੀ ਸੀ, ਫੜ ਫੜ ਨੌਜਵਾਨਾਂ ਮੁੰਡਿਆਂ ਨੂੰ ਧੱਕੇ ਨਾਲ ਮਾਰ ਰਹੇ ਸੀ, ਝੂਠੇ ਮੁਕਾਬਲੇ ਬਣਾ ਰਹੇ ਸੀ ਪੁਲਿਸ। ਉਸ ਟਾਈਮ 'ਚ ਉਹ ਬੰਦਾ ਅੜਿਆ, ਸਿੱਖ ਕੌਮ ਲਈ ਅੜਿਆ। ਪਰ ਤੁਸੀਂ ਇਹ ਵੀਡੀਓ ਜਮਾਂ ਸ਼ੇਅਰ ਨਹੀਂ ਕਰਨੀ। ਕਿਉਂ ਨਹੀਂ ਕਰਨੀ? ਜੇ ਮੈਂ ਹੁਣ ਇੱਥੇ ਗਾਲ ਕੱਢਦਾ ਸਿੰਗਰ ਨੂੰ ਜਾਂ ਕੁਛ ਕਰਦਾ, ਉਹਦੀ ਸ਼ੇਅਰ ਕਰ ਦੋਗੇ। ਖਹਿਰਾ ਕੋਈ ਭੂਆ ਦਾ ਮੁੰਡਾ ਨਹੀਂ, ਮਾਸੀ ਦਾ ਮੁੰਡਾ ਨਹੀਂ। ਖਹਿਰੇ ਦੀ ਪਾਰਟੀ ਨੂੰ ਛੱਡੋ, ਉਦੋਂ ਤਾਂ ਉੱਚਾ ਰੁਤਬਾ, ਜੇ ਉਹ ਜਿੱਤ ਜਾਂਦੀ ਆ ਤੇ ਉਹਨੇ ਗੱਲਾਂ ਤਾਂ ਸਿੱਖ ਕੌਮ ਦੀਆਂ ਹੀ ਕਰਨੀਆਂ ਹੈਗੀਆਂ। ਪਰਮਜੀਤ ਕੌਰ ਖਾਲੜਾ ਨੇ, ਮੈਂ ਤਾਂ ਉਹਨਾਂ ਦੀ ਦਿਲੋਂ ਸਤਿਕਾਰ ਕਰਦਾ, ਇੱਜ਼ਤ ਕਰਦਾਗਾ। ਤੇ ਲੱਖੀ ਬਰਾੜ, ਖਹਿਰੇ ਖੂਰੇ ਨਾਲ ਆਪਣਾ ਕੋਈ, ਜੇ ਤੁਸੀਂ ਕਹੋ ਨਾ ਵੀ ਖਹਿਰੇ ਨਾਲ, ਖਹਿਰੇ ਖੂਰੇ ਨਾਲ ਆਪਣਾ ਕੋਈ ਤਾਲੁਕ ਨਹੀਂ, ਕੁਛ ਨਹੀਂ, ਆਪਾਂ ਕਿਸੇ ਪਾਰਟੀ ਨਾਲ ਸੰਬੰਧਿਤ ਨਹੀਂ। ਜਿਹੜਾ ਬੰਦਾ ਚੰਗਾ ਗਾ ਉਹਦੇ ਹੱਕ 'ਚ ਬੋਲਾਂਗੇ, ਬੇਸ਼ੱਕ ਗਲ ਲਹਿ ਜੇ punjab ਬਚਾਉਣ ਲਈ। ਵਿਰੋਧੀ ਧਿਰ ਨੂੰ ਵੀ ਚਾਹੀਦਾ ਸੀ ਕੋਈ ਨੇਤਾ ਨਾ ਖੜਾ ਕਰੋ, ਕੋਈ ਨੇਤਾ ਉੱਥੇ ਖੜਾ ਨਹੀਂ ਕਰਨਾ ਚਾਹੀਦਾ। ਆਮ ਆਦਮੀ ਪਾਰਟੀ, ਅਕਾਲੀ ਦਲ ਜੇ ਸਿੱਖਾਂ ਦਾ ਹੈਗਾ ਤੇ ਇਹਨੂੰ ਵੀ ਨਹੀਂ ਖੜਾ ਕਰਨਾ ਚਾਹੀਦਾ ਤੇ ਕਾਂਗਰਸ ਨੂੰ ਵੀ ਨਹੀਂ ਖੜਾ ਕਰਨਾ ਚਾਹੀਦਾ। ਉੱਥੇ ਬੰਦਾ ਕੋਈ ਖੜਾ ਹੋਣਾ ਨਹੀਂ ਚਾਹੀਦਾ। ਠੀਕ ਹੈ ਵੀਰ। ਹਰਵਿੰਦਰ ਸਿੰਘ ਸੰਧੂ, ਕੀ ਹਾਲ ਆ? ਬਲਕਰਨ ਸਿੰਘ ਬਾਈ, ਜੇ ਜ਼ਮੀਰ ਜਾਗਦੀ ਹੈ ਨਾ, ਖਿੱਚ ਕੇ ਸ਼ੇਅਰ ਕਰ ਦਿਓ। ਜੇ ਯਾਰ ਸਿੱਖ ਕੌਮ ਬਚਾਉਣੀ ਆ, ਸਿੱਖ ਕੌਮ ਲਈ ਲੋਕ ਕੁਰਬਾਨੀਆਂ ਦਿੰਦੇ ਰਹਿਣ ਤਾਂ ਪਰਮਜੀਤ ਕੌਰ ਖਾਲੜਾ ਜਿੱਤਣੀ ਜ਼ਰੂਰੀ ਆ। ਪਰ ਸਿੱਖ ਕੌਮ ਤਾਂ ਇੰਨੀ ਨਿਕੰਮੀ ਹੋ ਗਈ, ਜੇਲ੍ਹਾਂ 'ਚ ਲੋਕ ਸਿੱਖ ਕੌਮ ਲਈ ਸ਼ਹੀਦੀਆਂ ਦੇਣ ਵਾਲੇ ਜੇਲ੍ਹਾਂ 'ਚ, ਉਹਨਾਂ ਦੇ ਪਰਿਵਾਰ ਜਾਂ ਕੋਈ ਵੀ ਉਹਨਾਂ ਦੇ ਜੇਲ੍ਹਾਂ 'ਚ ਸੜ ਰਿਹਾ ਹੈਗਾ ਜਾਂ ਜਾ ਰਹੇ ਆ, ਕੋਈ ਪੁੱਛ ਨਹੀਂ ਰਿਹਾ, ਕੋਈ ਵੀ ਬੰਦਾ ਉਹਨਾਂ ਦੀ ਮਦਦ ਕਰਨ ਨਹੀਂ ਜਾ ਰਿਹਾ, ਕੋਈ ਮੁਲਾਕਾਤ ਨਹੀਂ ਕਰਨ ਜਾ। ਬਹੁਤ ਹੀ ਮਾੜੀ ਗੱਲ ਆ। ਪਰਮਜੀਤ ਕੌਰ ਖਾਲੜਾ ਦਾ ਇਤਿਹਾਸ 'ਚ ਨਾਂ ਲਿਖਿਆ ਜਾਣਾ ਚਾਹੀਦਾ, ਇਹਨਾਂ ਦੇ ਪਰਿਵਾਰ ਦਾ, ਪਰਮਜੀਤ ਕੌਰ ਖਾਲੜਾ ਦਾ।
ਕਾਰਨ ਕਿਉਂਕਿ ਇੰਨੀ ਕੁਰਬਾਨੀ ਕੌਣ ਦਊ? ਮੈਂ ਖਡੂਰ ਸਾਹਿਬ ਤੋਂ, ਅਸੀਂ ਬੀਬਾ ਖਾਲੜਾ ਸਾਹਿਬ ਦੇ ਹੱਕ 'ਚ ਆ। ਬਾਈ ਖਡੂਰ ਸਾਹਿਬ ਵਾਲਿਓ, ਜੇ ਖਡੂਰ ਸਾਹਿਬ ਵਾਲਿਓ, ਜੇ ਤੁਹਾਡੇ 'ਚ ਕੋਈ ਅਣਖ ਆ ਤਾਂ ਪਰਮਜੀਤ ਕੌਰ ਖਾਲੜਾ ਜਿੱਤਣੀ ਚਾਹੀਦੀ ਆ। ਖਹਿਰੇ ਦੀ ਪਾਰਟੀ ਨੂੰ ਮਾਰੋ ਗੋਲੀ ਯਾਰ, ਆਪਾਂ ਸਿੱਖ ਕੌਮ ਲਈ ਜਿਤਾਉਣੀ ਆ। ਪਾਰਟੀਆਂ ਛੱਡੋ ਕੋਈ ਵੀ, ਜੇ ਅਸਲੀ ਬੰਦੇ ਤੁਸੀਂ ਸਿੱਖ ਕੌਮ ਨੂੰ ਪਿਆਰ ਕਰਦੇ ਹੋ ਨਾ, ਉੱਥੇ ਕੋਈ ਕੈਂਡੀਡੇਟ ਹੋਰ ਨਾ ਖੜਾ ਕਰਨ ਹੋਰ ਪਾਰਟੀਆਂ, ਜਿਵੇਂ ਅਕਾਲੀ ਦਲ ਜਾਂ ਕੋਈ ਹੋਰ ਕਹਿੰਦੇ ਅਸੀਂ ਸਿੱਖ ਕੌਮ ਦੇ ਹਮਦਰਦ, ਉੱਥੇ ਪਾਰਟੀਆਂ ਨਾ ਖੜੀਆਂ, ਕੋਈ ਵੀ ਪਾਰਟੀ ਵਾਲਾ ਉੱਥੇ ਬੰਦਾ ਨਾ ਖੜਾ ਕਰੇ। ਗੱਲ ਇਹ ਆ, ਜੇ ਤੁਹਾਡੀ ਜ਼ਮੀਰ ਜਾਗਦੀ ਆ, ਖਿੱਚ ਕੇ ਸ਼ੇਅਰ ਕਰ ਦਿਓ। ਇੱਥੇ ਮੈਂ ਕਿਸੇ ਨੂੰ ਗਾਲ ਕੱਢ ਦਿਆਂ, ਤੁਸੀਂ ਉਹਦੀ ਸ਼ੇਅਰ ਕਰੋਗੇ, ਪਰ ਆ ਚੰਗੀਆਂ ਗੱਲਾਂ ਸ਼ੇਅਰ ਕਰਦੇ ਨਹੀਂਗੇ, ਪੰਜਾਬੀਆਂ ਦੀ ਆਦਤ ਬਣ ਗਈ। ਪਰਮਜੀਤ ਕੌਰ ਖਾਲੜਾ ਜੇ ਉੱਥੋਂ ਨਹੀਂ ਜਿੱਤਦੀ ਤਾਂ ਬਸ ਆਪਣੀ ਜ਼ਮੀਰ ਮਰ ਗਈ। ਕੌਣ ਸਿੱਖ ਕੌਮ ਲਈ ਕੁਰਬਾਨੀਆਂ ਦੇਊਗਾ? ਕੁਰਬਾਨੀਆਂ ਦੇ ਕੇ ਕਰਨਗੇ ਕੀ? ਉਹਨਾਂ ਦਾ ਤੁਸੀਂ ਮੁੱਲ ਹੀ ਨਹੀਂ ਪਾਉਂਦੇ, ਜੇਲ੍ਹਾਂ 'ਚ ਸੜੀ ਜਾਂਦੇ, ਕੋਈ ਮੁਲਾਕਾਤ ਹੀ ਨਹੀਂ ਕਰਨ ਜਾਂਦਾ। ਹੋਰ ਦੱਸ ਬਾਈ ਕਾਕਾ ਕੌਤਕੀ, ਕੀ ਹਾਲ ਆ ਬਈ? ਬਲਕਰਨ ਸਿੱਧੂ। ਬਸ ਵੀਰੋ, ਮੈਂ ਤਾਂ ਹੱਥ ਜੋੜ ਕੇ ਇਹੀ ਬੇਨਤੀ ਕਰਦਾ ਵੀ ਪਰਮਜੀਤ ਕੌਰ ਖਾਲੜਾ ਉੱਥੇ ਹਾਰਨੀ ਨਹੀਂ ਚਾਹੀਦੀ। ਪਾਰਟੀ ਨਾ ਦੇਖੋ, ਸਿੱਖ ਕੌਮ ਦੇ ਯੋਧੇ ਜਿਨ੍ਹਾਂ ਨੇ ਸਿੱਖ ਕੌਮ ਲਈ ਕੁਰਬਾਨੀਆਂ ਦਿੱਤੀਆਂ। ਉਹ ਟਾਈਮ 'ਚ 84 ਦੇ ਵੇਲੇ 'ਚ ਜਦੋਂ ਇੰਦਰਾ ਪ੍ਰਧਾਨ ਮੰਤਰੀ ਸੀ, ਨੌਜਵਾਨ ਮੁੰਡੇ 20-20 ਸਾਲਾਂ ਦੇ ਘਰਾਂ 'ਚੋਂ ਕੱਢ ਕੱਢ ਗੋਲੀਆਂ ਨਾਲ ਮਾਰ ਰਹੇ ਸੀਗੇ। ਉਹ ਟਾਈਮ 'ਚ ਅਣਪਛਾਤੀਆਂ 25,000 ਲਾਸ਼ਾਂ ਬਾਰੇ ਖਾਲੜਾ ਨੇ ਦੱਸਿਆ ਸੀ। ਜਸਵੰਤ ਸਿੰਘ ਖਾਲੜਾ ਨੇ 25,000 ਲਾਸ਼ਾਂ ਬਾਰੇ ਦੱਸਿਆ ਸੀਗਾ ਵੀ ਉੱਥੇ ਬ੍ਰਿਟੇਨ ਦੀ ਸਰਕਾਰ ਤੇ ਰੌਲਾ ਪਾਇਆ ਸੀ ਉਹ ਬੰਦੇ ਨੇ। ਤੇ ਉਹਨਾਂ ਦੇ ਪਰਿਵਾਰ ਚੋਂ ਜਦੋਂ ਕੋਈ ਮੈਂਬਰ ਖੜਾ ਕਰਿਆ ਤਾਂ ਸਿੱਖ ਕੌਮ ਨੂੰ ਚਾਹੀਦਾ, ਸਾਰੀ ਸਿੱਖ ਕੌਮ ਜਿਵੇਂ ਆਪਾਂ ਬਰਗਾੜੀ ਜਾ ਕੇ ਮੋਰਚਾ ਲਾਇਆ ਸੀ, ਐਂ ਜਾ ਕੇ ਖਡੂਰ ਸਾਹਿਬ ਮੋਰਚਾ ਲਾਓ ਸਾਰੀ ਸਿੱਖ ਕੌਮ। ਮੈਂ ਅਸਲੀ ਆਪ ਤਾਂ ਸਿੱਖ ਹੈ ਨਹੀਂ, ਘੋਨਾ ਮੋਨਾ ਗਾ, ਪਰ ਮੈਂ ਜਿੰਨੀਆਂ ਕੁ ਮੰਨ ਲਾ ਵੀ ਮੇਰੇ ਅੰਦਰ ਜ਼ਮੀਰ ਜਾਗਦੀ ਆ, ਸਿੱਖਾਂ ਦਾ ਮੁੰਡਾ ਹੋਣ ਕਾਰਨ ਮੈਂ ਉਨੀਆਂ ਕੁ ਗੱਲਾਂ ਕਰ ਰਿਹਾ, ਵੱਡੀ ਗੱਲ ਨਹੀਂ ਕਰ ਰਿਹਾ, ਇੰਨਾ ਸਿਆਣਾ ਵੀ ਹੈ ਨਹੀਂ ਮੈਂ। ਉੱਥੇ ਸਿੱਖ ਕੌਮ ਨੂੰ ਖਡੂਰ ਸਾਹਿਬ ਮੋਰਚਾ ਲਾਉਣਾ ਚਾਹੀਦਾ। 2 ਮਹੀਨੇ ਪਏ ਵੋਟਾਂ 'ਚ, ਉੱਥੇ ਜਿੱਤਣੀ ਜ਼ਰੂਰੀ ਹੈ ਬੀਬਾ ਪਰਮਜੀਤ ਕੌਰ ਖਾਲੜਾ। ਦਿਲ ਖੁਸ਼ੀ ਕੀਤਾ ਬਾਈ ਪਰਮਜੀਤ ਕੌਰ। ਹਾਂ, ਪਰਮਜੀਤ ਕੌਰ ਖਾਲੜਾ ਜਿੰਦਾਬਾਦ ਆ ਯਾਰ। ਅੰਦਰੋਂ ਖੂਨ ਖੋਲਦਾ ਜਦੋਂ ਸਿੱਖ ਕੌਮ ਦੇ ਇੰਨੇ ਮਹਾਨ ਯੋਧੇ ਦੇਖ ਲਓ, ਜਸਵੰਤ ਸਿੰਘ ਖਾਲੜਾ ਨੂੰ ਚੱਕਿਆ ਇਹਨਾਂ ਨੇ ਘਰੋਂ, ਝੂਠੇ ਪੁਲਿਸ ਮੁਕਾਬਲੇ ਬਣਾ ਰਹੀ ਸੀ ਉਦੋਂ ਇਹਨੂੰ ਚੱਕਿਆ। ਜਸਵੰਤ ਸਿੰਘ ਖਾਲੜਾ ਨੂੰ ਘਰੋਂ ਚੱਕ ਕੇ ਗੋਲੀ ਮਾਰ ਕੇ ਇਹਨਾਂ ਨੇ ਨਹਿਰ 'ਚ, ਰਾਜਸਥਾਨ ਵਾਲੀ 'ਚ ਤੇਰਿਆ ਇਹਨਾਂ ਨੇ। ਤੇ ਪ੍ਰਦੀਪ ਬਰਾੜ, ਕੀ ਹਾਲ ਆ ਬਾਈ? ਜਿਹਦੀ ਜਿਹਦੀ ਜ਼ਮੀਰ ਜਾਗਦੀ ਆ, ਵੀਡੀਓ ਸ਼ੇਅਰ ਕਰ ਦਿਓ। ਪਰਮਜੀਤ ਕੌਰ ਖਾਲੜਾ ਨਹੀਂ ਹਾਰਨੀ ਚਾਹੀਦੀ। ਅਕਾਲੀ, ਕਾਂਗਰਸ, ਜਿੰਨੇ ਵੀ ਪਾਰਟੀਆਂ, ਜੇ ਇਹਨਾਂ ਦੀਆਂ ਜ਼ਮੀਰਾਂ ਜਾਗਦੀਆਂ ਤਾਂ ਉੱਥੇ ਕੋਈ ਬੰਦਾ ਨਾ ਖੜਾ ਕਰਨ, ਠੀਕ ਆ। ਹੁਣ ਤੁਸੀਂ ਕਹੋਗੇ ਵੀ ਖਹਿਰੇ ਵੱਲੋਂ ਕਿਉਂ ਪਰਮਜੀਤ ਕੌਰ ਖਾਲੜਾ ਖੜੀ ਹੋ ਗਈ? ਇਹ ਛੱਡੋ ਵੀ ਉਹ ਕਿਹੜੀ ਪਾਰਟੀ ਵੱਲੋਂ ਖੜੀ ਹੋਈ ਆ, ਕਿਉਂ ਹੋਈ ਆ, ਇਹ ਛੱਡੋ, ਠੀਕ ਆ। ਉਹ ਜੇ ਖੜੀ ਹੋਈ ਆ ਤਾਂ ਜਿੱਤੂ ਤਾਂ ਸਿੱਖ ਕੌਮ ਲਈ ਕੁਛ ਕਰੂ ਉਹ, ਠੀਕ ਆ। ਖਹਿਰੇ ਦੀ ਪਾਰਟੀ ਉਹਦੇ ਮੂਹਰੇ ਕੀ ਆ? ਉਹਦਾ ਤਾਂ ਐਡਾ ਵੱਡਾ ਰੁਤਬਾ ਹੈਗਾ, ਖਹਿਰੇ ਦੀ ਪਾਰਟੀ ਕੀ ਕਰੂ? ਨਾ ਮੈਂ ਕਿਹੜਾ ਕਿਸੇ ਪਾਰਟੀ ਕੰਨੀ, ਨਾ ਮੇਰੇ ਖਹਿਰਾ ਮੇਰੀ ਭੂਆ ਦਾ ਮੁੰਡਾ, ਨਾ ਭਗਵੰਤ ਮਾਨ, ਨਾ ਕੋਈ ਹੋਰ ਆ, ਠੀਕ ਆ।
ਹਾਂ, ਜੇਪੀ ਸਿੰਘ, ਅਕਾਲੀ ਦਲ ਵਾਲੇ ਤਾਂ ਕਹੀ ਜਾਂਦੇ ਆ ਵੀ ਅਸੀਂ ਹੈਗੇ ਆ ਸਿੱਖ ਕੌਮ ਦੇ ਵਾਰਸ, ਪਰ ਕਿਤੇ ਇਹੋ ਜਿਹੇ ਬੰਦਿਆਂ ਨੂੰ ਟਿਕਟਾਂ ਦਿੱਤੀਆਂ ਸੀ ਇਹਨਾਂ ਨੇ? ਪਹਿਲੀ ਵਾਰ ਪਰਮਜੀਤ ਕੌਰ ਖਾਲੜਾ ਆਪਣੇ ਇਤਿਹਾਸ ਗਵਾਹ ਹੈਗਾ ਵੀ ਪਹਿਲੀ ਵਾਰ ਇੰਨੇ ਮਹਾਨ ਯੋਧੇ ਪਰਿਵਾਰ 'ਚੋਂ ਕੋਈ ਬੰਦਾ ਖੜਾ ਹੋਇਆ ਹੈਗਾ। ਬੰਦਿਆਂ ਵਰਗੀ ਬੁੜੀ ਆ ਜਿਹੜੀ, ਉਹ ਬੰਦਿਆਂ ਵਰਗੀ ਆ ਤੇ ਉਹਨੂੰ ਜਿਤਾਉਣਾ ਜ਼ਰੂਰੀ ਆ। ਵਿਰੋਧੀ ਧਿਰ ਤਾਂ ਆਪਣੇ ਨੇਤਾ ਖੜੀ ਕਰੀ ਜਾਏ, ਬਹੁਤ ਗੱਲ ਮਾੜੀ ਆ। ਜੇ ਆਮ ਆਦਮੀ ਪਾਰਟੀ ਵਾਲੇ ਜਿਹੜੇ ਕਹਿੰਦੇ ਸੀ ਨਾ ਅਸੀਂ punjab ਨੂੰ ਬਚਾਵਾਂਗੇ, ਜੇ ਉਹ ਉੱਥੇ ਕਿਸੇ ਨੂੰ ਖੜਾ ਕਰਦੇ ਆ, ਬਹੁਤ ਮਾੜੀ ਗੱਲ ਆ। ਜੇ ਮੈਂ ਯਾਰ ਜਿਹੜਾ ਵੀ ਬੰਦਾ ਐਤਕੀ ਘੈਂਟ ਖੜਾ ਹੋਊ, punjab ਨੂੰ ਬਚਾਉਣ ਦੀ ਗੱਲ ਕਰੂ, ਮੈਂ ਉਹਦੇ ਹੱਕ 'ਚ ਸਪੋਰਟ 'ਚ ਪ੍ਰਚਾਰ ਕਰੂੰਗਾ, ਠੀਕ ਆ ਬਾਈ। ਜ਼ਮੀਰ ਜਗਾਓ, ਜ਼ਮੀਰ, ਖੂਨ ਖੌਲਦਾ ਜਦੋਂ ਦੇਖਦੇ ਆ ਵੀ ਸਾਡੇ ਸੰਤ ਭਿੰਡਰਾਂ ਵਾਲੇ ਜਾਂ ਹੋਰ ਜਿਹੜੇ ਬੰਦਿਆਂ ਨੇ ਕੁਰਬਾਨੀਆਂ ਦਿੱਤੀਆਂ ਗਈਆਂ, ਜੇਲ੍ਹਾਂ 'ਚ ਸੜੀ ਜਾਂਦੇ ਆ ਤੁਹਾਡੇ, ਤੁਸੀਂ ਆਰਾਮ ਨਾਲ ਘਰਾਂ 'ਚ ਬੈਠੋ, ਜੇਲ੍ਹਾਂ 'ਚ ਸੜੀ ਜਾਂਦੇ ਆ ਉਹ ਸਿੱਖ ਕੌਮ ਦੇ ਵਾਰਸ, ਕੋਈ ਮੁਲਾਕਾਤ ਨਹੀਂ ਕਰਨ ਜਾਂਦੇ, ਕੋਈ ਤੁਸੀਂ ਰੌਲਾ ਨਹੀਂ ਪਾ ਰਹੇ। ਹੁਣ ਆਹ ਤਾਂ ਪਾ ਸਕਦੇ ਹੋ ਨਾ, ਵੋਟ ਤਾਂ ਪਾ ਸਕਦੇ ਹੋ, ਵੋਟ ਪਾਉਣੀ ਤਾਂ ਨਹੀਂ ਕੋਈ ਔਖੀ ਗੱਲ। ਖਾਲੜਾ ਦੇ ਨਾਲ ਖੜੋ ਉੱਥੇ। ਮੈਂ ਤਾਂ ਕਹਿੰਦਾ ਵੀ ਸਿੱਖ ਕੌਮ ਮੋਰਚਾ ਲਾਵੇ, ਜਿਵੇਂ ਬਰਗਾੜੀ ਲਾਈ ਸੀ ਖਡੂਰ ਸਾਹਿਬ ਜਾ ਕੇ ਉੱਥੇ ਮੋਰਚਾ ਲੱਗੇ ਵੀ ਖਾਲੜਾ ਜਿੱਤਣੀ ਚਾਹੀਦੀ ਹੈ। ਰੰਧਾਵਾ ਜੀ ਨਿਊਜ਼ੀਲੈਂਡ 'ਚ, ਹਾਂ, ਜਗੀਰ ਕੌਰ ਨੂੰ ਸ਼ਰਮ ਆਉਣੀ ਚਾਹੀਦੀ ਹੈ ਖਾਲੜਾ ਖਿਲਾਫ ਚੋਣ। ਬਾਈ ਯਾਰ ਕਿਸੇ ਨੂੰ ਵੀ ਨਹੀਂ ਲੜਨੀ ਚਾਹੀਦੀ, ਜਿਹੜਾ ਮਰਜ਼ੀ ਪਾਰਟੀ ਵਾਲਾ ਗਾ ਉੱਥੇ ਚੋਣ ਲੜਨੀ ਨਹੀਂ ਚਾਹੀਦੀ। ਜੇ ਜ਼ਮੀਰ ਜਾਗਦੀ ਹੈ ਨਾ ਅੰਦਰ, ਉੱਥੇ ਪਰਮਜੀਤ ਕੌਰ ਖਾਲੜਾ ਦੀ ਪੂਰੀ ਸਪੋਰਟ ਕਰੋ। ਮੈਂ ਤਾਂ ਕਹਿੰਦਾ ਆਰਥਿਕ ਮਦਦ ਵੀ ਕਰੋ, ਸਪੋਰਟ ਕਰੋ ਵੱਧ ਤੋਂ ਵੱਧ। ਉੱਥੇ ਜਿਵੇਂ ਬਰਗਾੜੀ ਮੋਰਚਾ ਲਾਇਆ ਸੀ, ਮੋਰਚਾ ਲਾਓ। ਜੇ ਸਿੱਖ ਕੌਮ ਦਾ ਕੋਈ ਬੰਦਾ ਜਿੱਤੂਗਾ, ਸਿੱਖਾਂ ਲਈ ਐਡੀ ਕੁਰਬਾਨੀ ਕਰਨ ਵਾਲਾ ਪਰਿਵਾਰ ਜੇ ਜਿੱਤੂਗਾ, ਉਹ ਸਿੱਖਾਂ ਲਈ ਹੋਰ ਕਿੰਨੀਆਂ ਸਹੂਲਤਾਂ ਲੈ ਕੇ ਆਊ, ਕਿੰਨੇ ਮਤੇ ਪਾਸ ਕਰਾਊ ਉੱਥੇ ਦਿੱਲੀ ਜਾ ਕੇ। ਮੋਦੀ ਵਰਗਿਆਂ ਦੇ ਜਾਂ ਰਾਹੁਲ ਗਾਂਧੀ ਦੇ ਵਰਗਿਆਂ ਦੇ ਗਲ 'ਚ ਗੂਠਾ ਧੱਕ ਕੇ ਇੱਥੇ ਸਿੱਖ ਕੌਮ ਲਈ ਉਹ ਕਿੰਨੇ ਮਤੇ ਪਾਸ ਕਰਾ ਸਕਦੇ ਆ। ਇਹਨਾਂ ਨੇ ਤਾਂ ਰੰਧਾਵੇ ਸ਼ਹੀਦ ਭਗਤ ਸਿੰਘ ਦੇ ਪਰਿਵਾਰ ਨੂੰ ਹਰਾ ਦਿੱਤਾ ਸੀ। ਬਾਈ ਇਹ ਗੱਲ ਜਮਾਂ 16 ਆਨੇ ਤੁਹਾਡੀ ਸਹੀ ਹੈ। ਰੁਪਿੰਦਰ ਸਿੰਘ, ਗੁੱਡ ਸਪੀਕਿੰਗ। ਬਾਈ ਗੱਲ ਜਮਾਂ ਰੰਧਾਵੇ ਭਾ ਟੈਨਸ਼ਨ ਨਾ ਲੈ। ਹਾਂ ਬਾਈ, ਲੋਕਾਂ ਨੇ ਵੋਟ ਨਹੀਂ ਪਾਉਣੀਆਂ ਜੋ ਲੋਕਾਂ ਦੀ ਜ਼ਮੀਰ। ਹਾਂ ਬਈ, ਇਹ ਗੱਲ ਤੁਹਾਡੀ ਸਹੀ ਆ ਵੀ ਇਹ ਲੋਕਾਂ ਦੀ ਜ਼ਮੀਰ ਇੰਨੀ ਮਰ ਗਈ ਆ ਟਾਈਮ 'ਚ, ਪਰ ਮੈਨੂੰ ਨਹੀਂ ਲੱਗਦਾ ਵੀ ਤੁਸੀਂ ਉਹਦੀ ਸਪੋਰਟ ਕਰੋਗੇ। ਪਰ ਜਿਹੜਾ ਨਹੀਂ ਸਪੋਰਟ ਕਰਦਾ, ਤੁਹਾਡੇ ਲਈ ਕੋਈ ਵੀ ਸਿੱਖ ਕੌਮ ਦਾ ਕੋਈ ਬੰਦੇ ਨੇ ਮੁੜ ਕੇ ਕੁਰਬਾਨੀ ਨਹੀਂ ਦੇਣੀ ਜੇ ਤੁਸੀਂ ਉਹਨੂੰ ਉੱਥੋਂ ਹਰਾਤਾ। ਨਿਊਜ਼ੀਲੈਂਡ 'ਚ ਬਾਈ ਜਿਹੜਾ ਅਟੈਕ ਹੋਇਆ, ਬਹੁਤ ਮਾੜੀ ਗੱਲ ਹੋਈ, ਕਿਉਂਕਿ ਜਾਤ ਪਾਤ ਦਾ ਕਦੇ ਵੀ ਵਿਰੋਧ ਨਹੀਂ ਹੋਣਾ ਚਾਹੀਦਾ। ਮੁਸਲਮਾਨ, ਸਿੱਖ ਆ, ਈਸਾਈ ਆ, ਜੋ ਵੀ ਆ, ਕਿਸੇ ਵੀ ਜਦੋਂ ਮਨੁੱਖਤਾ ਦਾ ਘਾਣ ਹੁੰਦਾ, ਮਨੁੱਖ ਨੂੰ ਮਾਰਿਆ ਜਾਂਦਾ, ਅੰਦਰੋਂ ਚੀਸ ਨਿਕਲਦੀ ਆ, ਬਹੁਤ ਮਾੜੀ ਗੱਲ ਆ।
ਜਿੱਤਣੀ ਜ਼ਰੂਰੀ ਆ ਬਾਈ ਉੱਥੋਂ ਪਰਮਜੀਤ ਕੌਰ ਖਾਲੜਾ। ਖੈਰੇ ਖੂਰੇ ਦੀ ਪਾਰਟੀ ਛੱਡੋ, ਪਾਰਟੀਆਂ ਦਾ ਬਾਹਲੀ ਛੋਟੀ ਗੱਲ ਆ। ਜਿਨ੍ਹਾਂ ਨੇ ਯਾਰ ਆਪਦਾ ਪਰਿਵਾਰ ਸ਼ਹੀਦ ਕਰਤਾ ਸਿੱਖ ਕੌਮ ਲਈ ਯਾਰ, ਉਹ ਅਸਲੀ ਆਪਣੇ ਸੂਰਵੀਰ ਯੋਧੇ ਤਾਂ ਉਹੀ ਆ। ਉਹਦੀ ਸਪੋਰਟ ਕਰੋ, ਵੱਧ ਤੋਂ ਵੱਧ ਲਾਈਵ ਹੋ ਕੇ ਵੀਡੀਓ ਪਾਓ ਤੇ ਉਹ ਜਿੱਤਣੀ ਜ਼ਰੂਰੀ ਆ, ਜ਼ਰੂਰੀ। ਜਸਵੰਤ ਸਿੰਘ ਖਾਲੜਾ ਦਾ ਕੋਈ ਐ ਨਹੀਂ ਸੀਗਾ, ਜਸਵੰਤ ਸਿੰਘ ਖਾਲੜਾ ਦਾ ਵੀ ਆਪਦੇ ਬੰਦੇ ਮਰ ਰਹੇ ਸੀਗੇ, ਵੀ ਮੰਨ ਲਾ ਕੋਈ ਉਹਦਾ ਰਿਸ਼ਤੇਦਾਰ ਮਰ ਰਿਹਾ ਸੀ, ਅਣਪਛਾਤੀਆਂ ਲਾਸ਼ਾਂ ਸੀ ਜਿਹੜੀਆਂ 25,000 ਉਹਨੇ ਦੱਸਤਾ ਸੀ ਬ੍ਰਿਟੇਨ ਸਰਕਾਰ ਨੂੰ, ਸਾਰੇ ਰੌਲਾ ਪਤਾ ਹੀ, ਬੰਦੇ ਨੇ ਡਰਿਆ ਨਹੀਂਗਾ, ਘਰੋਂ ਚੱਕ ਕੇ ਉਹਦੇ ਗੋਲੀ ਮਾਰਤੀ ਪੁਲਿਸ ਨੇ, ਝੂਠੇ ਮੁਕਾਬਲੇ ਕਰਾਏ। 84 ਵੇਲੇ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਸੀ, ਪਰ ਉਹ ਯੋਧਾ ਡਰਿਆ ਨਹੀਂਗਾ। ਠੀਕ ਆ। ਕੁਲਵਿੰਦਰ ਸਿੰਘ ਕੀ ਹਾਲ ਆ? ਰੱਬ ਜ਼ਰੂਰ ਕਿਰਪਾ ਵੀਰੇ, ਜਿੱਤਣਾ ਚਾਹੀਦਾ, ਉਹਨਾਂ ਦੇ ਪਰਿਵਾਰ ਨੂੰ ਜਿੱਤਣਾ ਜ਼ਰੂਰੀ ਆ। ਜੇ ਤੁਹਾਡੀ ਜ਼ਮੀਰ ਜਾਗਦੀ ਆ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਵੀਰ। ਆਪਾਂ ਸਪੋਰਟ ਕਰਦੇ ਆ ਖਾਲੜਾ ਪਰਿਵਾਰ ਨਾਲ ਫਾਜ਼ਿਲਕਾ ਤੋਂ ਬਾਈ, ਵੱਧ ਤੋਂ ਵੱਧ ਸਪੋਰਟ ਕਰੋ, ਉੱਥੇ ਮੋਰਚਾ ਲਾਓ, ਬੀਬੀ ਨੂੰ ਜਿਤਾਉਣਾ ਜ਼ਰੂਰੀ ਆ ਜੇ ਸਿੱਖ ਕੌਮ ਨੂੰ ਬਚਾਉਣਾਗਾ। ਸਿੱਖ ਕੌਮ ਦੇ ਜੇ ਮੁੱਦੇ ਦਿੱਲੀ ਉਠਾਉਣੇ ਆ ਨਾ, ਤੇ ਉਹ ਬੀਬੀ ਜਿੱਤਣੀ ਚਾਹੀਦੀ ਆ। ਕੋਈ ਯਾਰ ਗੱਲ ਸੁਣ ਲਓ ਇਹ ਵੀ ਪਾਰਟੀਆਂ ਨੂੰ ਛੱਡੋ ਯਾਰ, ਕੋਈ ਬੰਦਾ ਉੱਥੇ, ਮੈਂ ਤਾਂ ਐਂ ਕਹਿਣਾ ਵੀ ਜੇ ਜ਼ਮੀਰ ਜਾਗਦੀ ਆ ਕੋਈ ਬੰਦਾ ਉਹ ਆਉਣਾ ਬਈ ਯਾਰ, ਤੇ ਜੇ ਜ਼ਮੀਰ ਜਾਗਦੀ ਆ ਤੇ ਉੱਥੇ ਦੂਜੀਆਂ ਪਾਰਟੀਆਂ ਦੇ ਤੇ ਉੱਥੇ ਤਾਂ ਕੋਈ ਬੰਦੇ ਹੀ ਨਹੀਂ ਖੜਾ ਕਰਨਾ ਚਾਹੀਦਾ। ਠੀਕ ਹੈ, ਗੱਲ ਇਹ ਆ ਵੀ ਆਮ ਆਦਮੀ ਪਾਰਟੀ ਜਾਂ ਕੋਈ ਵੀ ਉੱਥੇ ਬੰਦੇ ਨਾ ਖੜਾ ਕਰੇ, ਅਸਲ ਉਹ ਪਾਰਟੀਆਂ ਨੂੰ ਛੱਡ ਕੇ ਉਹ ਆਪਣੇ ਜੇ ਜ਼ਮੀਰ ਜਾਗਦੀ ਆ ਆਪਣੇ ਸਿੱਖ ਕੌਮ ਦੇ ਆਗੂ ਆ। ਮੈਂ ਕੋਈ ਬਾਹਲਾ ਸਿਆਣਾ ਨਹੀਂ ਜਾਂ ਮੇਰੀ ਬਾਹਲੀ ਜ਼ਮੀਰ ਜਾਗਦੀ ਆ, ਮੈਂ ਇਹ ਗੱਲਾਂ ਨਹੀਂ ਕਰਦਾ, ਪਰ ਪਤਾ ਕੀ ਆ ਵੀ ਯਾਰ ਦਿਲ ਦੁਖਦਾ, ਅੰਦਰੋਂ ਦਰਦ ਹੁੰਦਾ ਵੀ ਸਿੱਖ ਕੌਮ ਨਾਲ ਹੋ ਕੀ ਰਿਹਾਗਾ। ਆ ਪਿੱਛੇ ਜੇ ਹੁਣ ਦੂਜਾ ਸਿੱਖ ਇਤਿਹਾਸ ਦੀਆਂ ਤਿੰਨ ਕਿਤਾਬਾਂ ਤੇ ਹੈਗੀਆਂ, ਸਿੱਖ ਇਤਿਹਾਸ ਦੀਆਂ ਤਿੰਨ ਕਿਤਾਬਾਂ ਤੇ ਹੈਗੀਆਂ, ਕਿਸੇ ਦੇ ਘਰੋਂ ਉਹਨਾਂ ਨੂੰ ਜਾ ਕੇ ਸਜ਼ਾ ਕਰਤੀ। ਸਿੱਖਾਂ ਨਾਲ ਹੋ ਕੀ ਰਿਹਾ? ਇਹਦੇ ਦਿੱਲੀ ਮਸਲੇ, ਜੇ ਪਰਮਜੀਤ ਕੌਰ ਖਾਲੜਾ ਜਿੱਤੂਗੀ ਤਾਂ ਸਿੱਖਾਂ ਦੇ ਮਸਲੇ ਦਿੱਲੀ ਉੱਠਣਗੇ ਸੰਸਦ 'ਚ। ਸਪੋਰਟ ਕਰੋ ਆਪਾਂ ਨੂੰ ਸਾਰੀ ਇੱਕ ਇੱਕ, ਹਾਂ ਫੁੱਲ ਸਪੋਰਟ ਆ ਬਈ ਨਿਊਜ਼ੀਲੈਂਡ ਤੋਂ, ਧੰਨਵਾਦ ਵੀਰ। ਪਰਮਜੀਤ ਕੌਰ ਖਾਲੜਾ ਜਿੰਦਾਬਾਦ ਸੀ, ਜਿੰਦਾਬਾਦ ਰਹੂਗੀ, ਉਹਨਾਂ ਦਾ ਪਰਿਵਾਰ ਜਿੰਦਾਬਾਦ ਹੈਗਾਗਾ। ਸਿੱਖ ਕੌਮ ਲਈ ਜ਼ਮੀਰ ਜਾਗਦੀ ਆ ਉਹ ਪਰਿਵਾਰ ਦੀ, ਉਹਨਾਂ ਨੇ ਕੀ ਕੁਛ ਕੀਤਾ ਸਿੱਖ ਕੌਮ ਲਈ। ਬਹੁਤ ਵਧੀਆ ਵਿਚਾਰ ਆ ਵੀਰ ਦੇ, ਤਕੜੇ ਹੋ ਕੇ ਜਾਓ ਯੋਧੇ ਉੱਥੇ। ਹਾਂ ਭੈਣ ਦੀ ਉੱਥੇ ਜਾ ਕੇ ਆਉਣ ਦੇ ਰੰਧਾਵੇ, ਵੋਟਾਂ ਦਾ ਸਮਾਂ, ਸ਼ਰਾਬ ਤੇ ਵਿਕਣ ਵਾਲੇ ਦੇਸ਼ ਦਾ ਇਨਸਾਨ ਆਪਣਾ ਮੈਂ। ਹਾਂ ਵੀਰ ਮੇਰੀ ਗੱਲ ਸੁਣ ਲਓ, ਜੇ ਤਾਂ ਉੱਥੇ ਸ਼ਰਾਬ ਪਿੱਛੇ ਵੋਟਾਂ ਪਾਉਣੀਆਂ ਜਾਂ ਨਸ਼ਿਆਂ ਪੱਤਿਆਂ ਪਿੱਛੇ ਵੋਟਾਂ ਪਾਉਣੀਆਂ ਦਾ ਕੀ ਕਹਿਣਾ, ਨਹੀਂ ਪਰਮਜੀਤ ਕੌਰ ਖਾਲੜਾ ਦੀ ਉੱਥੇ ਜਿੱਤ ਹੋਣੀ ਚਾਹੀਦੀ ਹੈ। ਜੇ ਉਹ ਹਾਰ ਗਏ ਉੱਥੋਂ, ਉਹਨਾਂ ਦਾ ਪਰਿਵਾਰ ਦਾ ਜੀ ਹਾਰ ਗਿਆ, ਤਾਂ ਆਪਣੇ ਮੱਥੇ ਤੇ ਕਲੰਕ ਆ, ਸਿੱਖ ਕੌਮ ਦੇ ਮੱਥੇ ਤੇ ਕਲੰਕ ਲੱਗ ਜਾਣਾਗਾ। ਉਹ ਉੱਥੋਂ ਜਿੱਤਣੇ ਜ਼ਰੂਰੀ ਆ। Punjab ਦਾ ਪਾਣੀ ਦਿਲ ਵਿੱਚ ਵੀ ਕਾਂਗਰਸ ਅਤੇ ਆਪ ਦਾ ਸਮਝੌਤਾ ਨਾ ਹੋਇਆ ਤੇ ਮੋਦੀ ਫੇਰ ਆ ਜਾਣਾ। ਬਾਈ ਯਾਰ ਮੋਦੀ ਆਉਂਦਾ ਨਾ ਆਉਂਦਾ ਉਹਦਾ ਬਾਅਦ ਦੀਆਂ ਗੱਲਾਂ ਗਾ, ਉਹਦੀ ਤੇ ਵੀਡੀਓ ਪਾਉਂਦੇ ਰਹਾਂਗੇ, ਹਜੇ ਕਿਹੜਾ ਵੋਟਾਂ ਨੇੜੀਆਂ, ਮੋਦੀ ਮਾਦੀ ਨੂੰ ਸਭ ਨੂੰ ਖਿੱਚਾਂਗੇ ਆਪਾਂ। ਗੱਲ ਐ ਵੀ ਅੱਜ ਆਹ ਬਾਈ ਗੱਲ ਇਹ ਆ ਵੀ ਅੱਜ ਦੀ ਗੱਲ ਕਰ ਰਹੇ ਆ ਆਪਾਂ, ਅੱਜ ਦੀ ਵੀ ਇੱਥੇ ਪਰਮਜੀਤ ਕੌਰ ਖਾਲੜਾ ਜਿੱਤਣੀ ਚਾਹੀਦੀ ਆ। ਬਸ ਇੰਨੀਆਂ ਕੁ ਗੱਲਾਂ ਕਰਨੀਆਂ ਸੀ ਤੇ ਫੇਰ ਮੁੱਦਿਆਂ ਤੇ ਲਾਈਵ ਹੁੰਦੇ ਰਹਾਂਗੇ, ਐਂਟਰਟੇਨਮੈਂਟ ਕਰਾਉਂਦੇ ਰਹਾਂਗੇ, ਹਸਾਉਂਦੇ ਰਹਾਂਗੇ। ਪਰ ਇੱਕ ਗੱਲ ਹੈਗੀ ਆ, ਜੇ ਇੱਥੇ ਮੈਂ ਕੋਈ ਗਾਲ ਕੱਢੀ ਹੁੰਦੀ ਜਾਂ ਕੰਟਰੋਵਰਸੀ ਕਰੀ ਹੁੰਦੀ, ਤੁਸੀਂ ਉਹਦੀ ਵੀਡੀਓ ਸ਼ੇਅਰ ਕਰ ਦੇਣੀ ਸੀ, ਪਰ ਚੰਗੀਆਂ ਗੱਲਾਂ ਸ਼ੇਅਰ ਨਹੀਂ ਕਰਦੇ। ਆਪ ਵਾਲਿਆਂ ਨੂੰ ਗੱਠਜੋੜ ਕਰਨਾ ਚਾਹੀਦਾ ਜੀ। ਉੱਥੇ ਤਾਂ ਪਰਮਜੀਤ ਕੌਰ ਖਾਲੜਾ ਨੂੰ ਸਪੋਰਟ ਕਰਨੀ ਚਾਹੀਦੀ ਆ ਬਾਈ, ਤੇ ਪੂਰੀ ਸਪੋਰਟ ਆ ਵੀਰ। ਬਸ ਧੰਨਵਾਦ, ਜਿਉਂਦੇ ਰਹੋ। ਇੰਨੀਆਂ ਗੱਲਾਂ ਕਰਨੀਆਂ ਸੀ। ਵੀਡੀਓ ਚੰਗੀ ਲੱਗਦੀ ਸ਼ੇਅਰ ਕਰ ਦਿਓ, ਨਹੀਂ ਡਿਲੀਟ ਕਰ ਦਿਓ, ਕੋਈ ਚੱਕਰ ਨਹੀਂ।